ਤੇ ਅੱਗ ਬਾਈ ਜੀ ਦੂਜੀ ਆਈ ਆ ਢਿਲਵਾਂ ਪਿੰਡ ਤੋਂ ਇਹ, ਤੇ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ ਜੀ। ਰਕਬਾ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਏਕੜ ਮੱਚ ਗਿਆ ਜੀ, ਜਿਹਦੇ ਵਿੱਚ ਨਾੜ ਵੀ ਸੀ ਤੇ ਕਣਕ ਬਹੁਤ ਜ਼ਿਆਦਾ ਸੀਗੀ ਜੀ। ਤੇ ਬਹੁਤ ਜ਼ਿਆਦਾ ਜ਼ਿਮੀਂਦਾਰ ਭਰਾਵਾਂ ਨੇ ਸੈਂਕੜੇ ਤੋਂ ਵੱਧ ਟਰੈਕਟਰ ਲੈ ਕੇ ਆਂਦੇ ਜੀ, ਜਿਨ੍ਹਾਂ ਨੇ ਕੰਟਰੋਲ ਕੀਤੀ ਆ। ਤੇ ਹੁਣ ਇੱਥੇ ਆ ਕੇ ਅੱਗ ਦੇਵੀ ਵਾਲੀ ਸੜਕ ਦੇ ਕੋਲੇ ਆ ਕੇ ਕੰਟਰੋਲ ਹੋਈ ਆ ਜੀ, ਤੇ ਵੱਡੀਆਂ ਸੜਕਾਂ ਵੀ ਕ੍ਰਾਸ ਕਰ ਗਈ ਤੇ ਬਹੁਤ ਜ਼ਿਆਦਾ ਨੁਕਸਾਨ ਆ ਜੀ। ਤੇ ਜਿਹੜੀਆਂ ਗੱਡੀਆਂ ਜੀ ਅੱਗ ਬੁਝਾਉਣ ਵਾਲੀਆਂ, ਇਹਨਾਂ ਦਾ ਸਾਨੂੰ ਕੋਈ ਬਹੁਤਾ ਬਹੁਤਾ ਕੋਈ ਸਿਰ ਹੋਈ ਨਹੀਂ ਕੋਈ ਗੱਲ ਜੀ।
ਕੋਈ ਨਹੀਂ ਕੀਤਾ ਇਹਨਾਂ ਨੇ, ਕੋਈ ਨਹੀਂ ਕੀਤਾ ਇਹਨਾਂ ਨੇ। ਇਹਨਾਂ ਨੇ ਕੋਈ ਨਹੀਂ ਕੀਤਾ ਜੀ ਸਾਡਾ।
ਤੇ ਕਿਸਾਨਾਂ ਭਰਾਵਾਂ ਦੇ ਸਾਡੇ ਮੁੰਡਿਆਂ ਦਾ ਬਹੁਤ ਧੰਨਵਾਦ ਹੈ ਜਿਹੜੇ ਟਰੈਕਟਰ ਲੈ ਕੇ ਆਏ ਆ, ਇਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ ਜਵਾਕਾਂ ਦਾ ਜੀ।
ਇਹ ਅੱਗ ਬੁਝੀ ਤੋਂ ਆਉਂਦੇ ਆ ਜੀ ਸਾਡੇ ਕੋਲੇ।
ਤੇ ਜਿਹੜੇ ਮੁੰਡੇ ਹੋਰ ਆਏ ਤੇ ਕੱਪੜੇ ਸੜੇ ਬੱਚਿਆਂ ਦੇ, ਬਹੁਤ ਕੁਝ ਹੋਇਆ ਜੀ।
ਬਾਈ ਜੀ ਹੁਣ
ਹਾਂਜੀ, ਤੇ ਜਵਾਕਾਂ ਦੇ ਬਹੁਤ ਨੁਕਸਾਨ ਹੋਇਆ ਜੀ।
ਜੇ ਹੁਣ ਹੁਣ ਬਾਈ ਜੀ ਸੈਟਲਾਈਟ ਕਿੱਥੇ ਗਏ ਗਵਰਨਮੈਂਟ ਦੇ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਹੁਣ ਗਵਰਨਮੈਂਟ ਸੈਟਲਾਈਟ ਕਿੱਥੇ ਗਏ ਆ? ਜਦੋਂ ਅਸੀਂ ਇੱਕ ਨਾ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਦਿੱਲੀ ਧੂੰਆਂ ਜਾਂਦਾ, ਹੁਣ ਕਿਉਂ ਨਹੀਂ ਜਾਂਦਾ ਹੈਗਾ ਦਿੱਲੀ ਧੂੰਆਂ? ਇਹ ਖਾਣੀ ਨਹੀਂ ਕਿਸੇ ਨੇ, ਇਹ ਇਹ ਸਾਰਿਆਂ ਨੇ ਖਾਣੀ ਆ ਕਣਕ। ਕਿਸਾਨ ਅੱਜ ਜਿਹਦੀ ਮੱਚ ਗਈ ਉਹਦੇ ਦਿਲ ਤੇ ਉਹਨੂੰ ਪੁੱਛੇ ਵਜੋ ਕੀ ਬੀਤਦੀ ਅੱਜ, ਜਿਹਦਾ ਅੱਜ ਅੱਜ ਘਰ ਉੱਜੜ ਗਿਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜੇ ਅੱਜ ਸੈਟਲਾਈਟ ਕਿੱਥੇ ਕਿਉਂ ਨਹੀਂ ਸਰਕਾਰ ਸੋਚਦੀ ਇਸ ਪਾਸੇ? ਕੋਈ ਪ੍ਰਸ਼ਾਸਨ ਨਹੀਂ ਗਾ ਇੱਥੇ। ਉਦੋਂ ਉਦੋਂ ਤਾਂ ਹਰੇਕ ਗੱਡੀ ਲੈ ਕੇ ਆ ਜਾਂਦਾ ਜੀ, ਸਾਡੇ ਸੈਟਲਾਈਟ ਨੇ ਸਾਨੂੰ ਦੱਸਤਾ ਸਾਡੇ ਇੱਥੇ ਫਲਾਣੇ ਥਾਂ ਅੱਗ ਲੱਗ ਗਈ। ਅੱਜ ਕਿਉਂ ਨਹੀਂ ਕਿਸੇ ਨੂੰ ਦੱਸਿਆ ਹੈਗਾ?
ਬਾਈ ਜੀ, ਮੰਨ ਲਓ ਜੇ ਇੱਥੇ ਤੁਹਾਡੇ ਕੋਲੋਂ ਕੰਟਰੋਲ ਨਾ ਹੁੰਦਾ, ਅੱਗੇ ਕਿੰਨਾ
ਬਾਕੀ
ਬਾਈ ਇਹਦਾ ਕੀ
ਕਿੰਨਾ ਨੁਕਸਾਨ ਹੋਰ ਹੋਣਾ ਸੀ?
ਦੇ ਦੇਵੀ ਵਾਲਾ ਸੈਸੜੀ ਸਾਰੇ ਪਿੰਡ ਟੱਪਣੀ।
ਦੇਵੀ ਵਾਲੇ ਰਾਤ ਵੀ ਨੁਕਸਾਨ ਹੋਇਆ ਸੀ।
ਹਾਂ, ਉੱਥੋਂ ਉਹ ਵੀ ਟੱਪਣਾ ਸੀ ਅੱਜ ਇੱਥੇ ਨਾਲ ਦੀ
ਹਾਂਜੀ,
ਰਾਤ ਵੀ ਇਹੋ ਹੀ ਗੱਲ ਹੋਈ ਆ ਵੀ ਗੱਡੀ ਉੱਥੇ ਪਹੁੰਚੀ ਨਹੀਂ ਛੇਤੀ।
ਤਾਂ ਸੈਸੜੀ ਵੀ ਜਾਵਾ ਨਹੀਂ, ਇੰਨੀ ਤੇਜ਼ ਆ ਹਵਾ ਬਹੁਤ ਜ਼ਿਆਦੇ ਸੀਗੇ। ਇਹਦਾ ਟਰੈਕਟਰਾਂ ਨੇ ਇੱਥੋਂ ਕੰਟਰੋਲ ਕੀਤੀ ਆ ਕੇ।
ਆ ਮੁੰਡੇ
ਅੱਗ ਵਾਲੇ ਉਹ ਬੁਝਾਉਣਾ ਤਾਂ ਪਰੇ ਹੀ ਖੜ ਕੇ ਜਾ ਕੇ, ਉਹ ਆਏ ਵਿੱਚ ਹੀ ਨਹੀਂ ਆਏ ਉਦੋਂ।
ਗੱਡੀ ਰਾਤ ਆਈ ਸੀ, ਉਹ ਚੱਲੀ ਨਹੀਂ। ਬਾਈ ਜੀ, ਕਿਸਾਨਾਂ ਨੂੰ ਜਿਨ੍ਹਾਂ ਨੇ ਪੁੱਤਾਂ ਵਾਂਗ ਇਹ ਫਸਲ ਪਾਲੀ ਹੈ, ਅੱਜ ਉਹਨਾਂ ਦਾ ਵਿਚਾਰਿਆਂ ਦਾ ਜਿਵੇਂ ਇੱਕ ਕਹਿ ਸਕਦੇ ਹਾਂ ਤਬਾਹ ਹੋ ਗਿਆ ਉਹਨਾਂ ਦਾ ਘਰ ਵੀ, ਤੇ ਉਹਨਾਂ ਦੇ ਅੱਜ ਕੀ ਬੀਤ ਰਹੀ ਹੈ ਮਨਾਂ ਤੇ?
ਬੀਤਣੀ ਕੀ ਹੈ ਜੀ, ਇਹਦਾ ਜਿਹਦੇ ਨਾਲ ਵਾਪਰਦੀ ਉਹੀ ਜਾਣਦਾ ਜੀ, ਉਹਨੂੰ ਹੀ ਪਤਾ ਹੁੰਦਾ।
ਉਹਨੂੰ ਪਤਾ
ਠੀਕ ਹੈ ਜੀ, ਇਹ ਤਾਂ ਗੱਲਾਂ ਕਰਨੀਆਂ ਸੌਖੀਆਂ, ਦੱਸ ਦਿੰਦੇ ਅਸੀਂ ਆ ਜਾਂਦੇ, ਉਹ ਹੋ ਜਾਂਦੇ। ਬਾਅਦ ਵਿੱਚ ਤਾਂ ਹਰ ਕੋਈ ਕਹਿੰਦਾ ਹੁੰਦਾ ਸਾਨੂੰ ਪਹਿਲਾਂ ਨਹੀਂ ਦੱਸਿਆ, ਪਰ ਸਮਾਂ ਉਹੀ ਹੁੰਦਾ ਜਿਹੜਾ ਮੌਕੇ 'ਤੇ ਬੰਦਾ ਕੰਮ ਆ ਜੇ ਉਹੀ ਯਾਰ ਹੁੰਦਾ। ਆਪਾਂ ਤਾਂ ਇਹ ਕਹਿੰਦੇ ਹਾਂ ਵੀ ਅੱਜ ਜਿਹੜੇ ਵੀ ਆਂਢ ਗੁਆਂਢ ਪਿੰਡਾਂ ਦੇ ਬੰਦਿਆਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਡੀ ਅੱਗ ਬੁਝਾਈ ਆ ਕੇ ਟਰੈਕਟਰ ਲਿਆਏ ਜੀ, ਬੇਪਰਵਾਹ ਹੋ ਕੇ ਟਰੈਕਟਰ ਚਲਾਏ ਜੀ।
ਠੀਕ ਹੈ ਜੀ, ਆਪਣਾ ਸੜਕ
ਇੱਕ ਸੌ ਤੋਂ ਵੱਧ ਟਰੈਕਟਰ ਆਏ ਆ ਜੀ ਇੱਥੇ, ਤੇ ਉਹਨਾਂ ਮੁੰਡਿਆਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ
ਸੌ ਤੋਂ ਵੱਧ।
ਨਾ ਬਾਈ ਜੀ, ਅੱਜ ਕੱਲ ਨਹਿਰਾਂ ਦੇ ਵਿੱਚ ਪਾਣੀ, ਜੇ ਉਹ ਸੂਆ ਜਾਂ ਢਲਮ ਵਾਲਾ ਸੂਆ ਵਗਦਾ ਹੁੰਦਾ, ਕੋਟਕਪੂਰਾ ਬ੍ਰਾਂਚ ਵਗਦੀ ਹੁੰਦੀ ਹੰਬੋਰ ਬ੍ਰਾਂਚ ਦੇ ਵਿੱਚੋਂ, ਅੱਜ ਉੱਥੋਂ ਅੱਗ ਨਹੀਂ ਟੱਪਦੀ ਸੀਗੀ।
ਜਿਨ੍ਹਾਂ ਨੇ ਸਾਡਾ ਕੰਮ ਕੀਤਾ ਜੀ।
ਉਹ ਸੂਆ ਖਾਲੀ ਹੋਣ ਕਰਕੇ, ਨਹਿਰ ਖਾਲੀ ਹੋਣ ਕਰਕੇ ਉੱਥੋਂ ਟੱਪੀ ਇਹ ਅੱਗ। ਜੇ ਉੱਥੋਂ ਪਾਣੀ ਹੁੰਦਾ ਸੂਏ 'ਚ, ਕਦੇ ਨਹੀਂ ਪਾਣੀ ਨਹਿਰ ਟੱਪਦੀ ਸੀਗੀ, ਸੂਆ ਟੱਪਦਾ ਸੀਗਾ।
ਪੰਜ।
ਨਾਂ ਸੁਰਿੰਦਰ ਹੈ ਜੀ, ਮੈਂ ਸਬ ਫਾਇਰ ਅਫਸਰ ਹਾਂ ਬਾਘੇ ਪੁਰਾਣੇ ਜੀ। ਸਾਨੂੰ ਇੱਥੋਂ ਬਾਘੇ ਪੁਰਾਣੇ ਤੋਂ ਕਾਲ ਗਈ ਸੀ ਅਤੇ ਸਾਨੂੰ ਡੀ ਸੀ ਸਾਹਿਬ ਦੇ ਫਰੀਦਕੋਟ ਆਫਿਸ ਤੋਂ ਉੱਥੋਂ ਵੀ ਫੋਨ ਆਇਆ ਕਿ ਮਤਲਬ ਬਾਘੇ ਪੁਰਾਣੇ ਇੱਧਰ ਵੀ ਕਾਲ ਕੀਤੀ ਹੈ ਕਿ ਢਿਲਵਾਂ ਵਿਖੇ, ਸੌਰੀ,
ਕੋਈ ਗੱਲ ਨਹੀਂ, ਸੀਵਿਆਂ ਦੀਆਂ ਘਰਾਟਾਂ ਤੋਂ ਉੱਧਰ ਵੀ।
ਘਰਾਟੇ ਵਿਖੇ ਸ ਹਾਂ, ਸਿਵਿਆਂ ਦੇ ਘਰਾਟਾ ਵਿਖੇ ਅੱਗ ਲੱਗੀ ਹੈ ਅਤੇ ਜਲਦ ਤੋਂ ਜਲਦ ਤੁਹਾਡੀ ਗੱਡੀ ਲੈ ਕੇ ਇੱਥੇ ਆਓ। ਅਸੀਂ ਨਾਲ ਦੀ ਨਾਲ ਹੀ ਬਸ ਕੁਝ ਕੁ ਮਿੰਟਾਂ ਦੇ ਵਿੱਚ ਹੀ ਅਸੀਂ ਗੱਡੀ ਸਮੇਤ ਆਪਦੇ ਕਰਮਚਾਰੀਆਂ ਦੇ, ਮੈਂ ਆਪਣੀ ਗੱਡੀ ਨਾਲ ਲਿਆਇਆ ਇੱਥੇ, ਅਤੇ ਸਾਡੇ ਕਰਮਚਾਰੀਆਂ ਨੇ ਤਕਰੀਬਨ ਸਾਰਾ ਏਰੀਆ ਉੱਧਰ ਸੀਵਿਆਂ ਤੱਕ ਕੰਟਰੋਲ ਕਰਕੇ ਅਤੇ ਇੱਧਰ ਆ ਕੇ ਅੱਗ ਨੂੰ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ।
ਬਾਈ ਜੀ, ਕਿੰਨੀ ਤੇਜ਼ ਅੱਗ ਹੋਊਗੀ, ਕਿੰਨੀ ਹਨੇਰੀ ਹੋਊਗੀ ਜਿਹਨੇ ਹਾਈਵੇ ਵੀ ਕ੍ਰਾਸ ਕਰ ਲਿਆ?
ਅੱਗ ਬਹੁਤ ਜ਼ਿਆਦਾ ਸੀ ਜੀ ਅਤੇ ਅੱਗ ਲਗਾਤਾਰ ਇੰਨੀ ਤੇਜ਼ ਹਵਾ ਹੋਣ ਦੇ ਕਾਰਨ ਅੱਗ ਬਹੁਤ ਜ਼ਿਆਦਾ ਵਧੀ ਗਈ। ਅੱਗ ਕੰਟਰੋਲ ਕਰਨੀ ਬਹੁਤ ਮੁਸ਼ਕਿਲ ਸੀ, ਪਰ ਫਿਰ ਵੀ ਅਸੀਂ ਫਾਇਰ ਬ੍ਰਿਗੇਡ ਦੀ ਗੱਡੀ ਨੇ, ਕਰਮਚਾਰੀਆਂ ਨੇ ਅਤੇ ਨਾਲ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਅਸੀਂ ਪੂਰੀ ਅੱਗ ਨੂੰ ਕੰਟਰੋਲ ਕਰ ਲਿਆ ਜੀ।
ਤੁਹਾਡੀਆਂ ਕਿੰਨੀਆਂ ਗੱਡੀਆਂ ਇੱਥੇ ਪਹੁੰਚ ਗਈਆਂ ਸੀ ਬਾਈ ਜੀ?
ਗੱਡੀ ਸਾਡੀ ਬਾਘੇ ਪੁਰਾਣੇ ਦੀ ਇੱਕ ਇੱਥੇ ਹੈ ਜੀ ਅਤੇ ਬਾਕੀ ਸਾਡੀ ਕੋਟਕਪੂਰੇ ਦੀਆਂ ਗੱਡੀਆਂ ਵੀ ਹੋਣਗੀਆਂ ਸ਼ਾਇਦ, ਉਹਨਾਂ ਦਾ ਸਾਨੂੰ ਪਤਾ ਨਹੀਂ, ਅਤੇ ਬਾਘੇ ਪੁਰਾਣੇ ਦੀ ਗੱਡੀ ਸਾਡੀ ਮੌਕੇ 'ਤੇ ਪਹੁੰਚ ਗਈ ਸੀ ਇੱਥੇ।
ਯਾਨੀ ਕਿ ਤੁਸੀਂ ਘਰਾਟਾਂ ਤੋਂ ਸ਼ੁਰੂ ਹੋਏ ਆ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਾਸਟ ਤੱਕ ਜਿਹੜਾ ਜਿੱਥੇ ਪੰਜ ਗਰਾਈ ਪਹੁੰਚ ਗਏ, ਅੱਗ ਅੱਗ ਤੇ ਫਿਰ ਕਾਬੂ ਪਾਇਆ।
ਹਾਂਜੀ ਹਾਂਜੀ, ਇੱਥੋਂ ਤੱਕ ਆ ਕੇ ਅਸੀਂ ਅੱਗ 'ਤੇ ਕਾਬੂ ਪਾਇਆ ਜੀ। ਅਤੇ ਅੱਗ ਤਾਂ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਸਾਡੇ ਕਰਮਚਾਰੀਆਂ ਨੇ ਬਹੁਤ ਜੱਦੋ-ਜਹਿਦ ਨਾਲ ਅਤੇ ਆਪਣੀ ਮਿਹਨਤ ਦੇ ਨਾਲ ਅਤੇ
ਤੁਹਾਨੂੰ ਮਨ ਦੇ ਵਿੱਚ ਹੈ ਕਿੰਨਾ ਕੁ ਏਰੀਆ ਜਿਹੜਾ ਅੱਗ ਤੇ ਅੱਗ ਨੇ ਜਿਹੜਾ ਕਿਸਾਨ ਦਾ ਨੁਕਸਾਨ ਨੁਕਸਾਨ ਕਰਤਾ ਕਣਕ ਦਾ ਤੇ ਨਾੜ ਦਾ, ਤੇ ਔਰ ਕਿੰਨਾ ਕਿਲੋਮੀਟਰ ਪਹੁੰਚ ਗਈ ਹੋਣੀ ਇੱਥੋਂ ਤੱਕ?
ਲਗਾਤਾਰ ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਜਾਂ ਵੀਹ ਕਿਲੋਮੀਟਰ ਦੇ ਵਿੱਚ ਅੱਗ ਫੈਲੀ ਹੋਈ ਸੀ ਅਤੇ ਅੰਦਾਜ਼ਾ ਇਹ ਨਹੀਂ ਕਹਿ ਸਕਦੇ ਕਿ ਮਤਲਬ ਕਿੰਨੇ ਕਿੱਲੇ ਮੱਚ ਚੁੱਕੇ ਹੋ, ਕਿਉਂਕਿ ਉਹ ਕਿਸਾਨਾਂ ਦੇ ਕਿੰਨਾ ਨੁਕਸਾਨ ਹੋਇਆ ਉਹ ਕਿਸਾਨ ਹੀ ਦੱਸ ਸਕਦੇ ਜੀ।
ਜੇ ਆਪਾਂ ਕਹਿ ਸਕਦੇ ਹਾਂ ਕਿਸਾਨਾਂ ਦਾ ਜਾਂ ਫਾਇਰ ਬ੍ਰਿਗੇਡ ਦਾ ਇੰਨਾ ਵੱਡਾ ਹੱਥ ਨਾ ਹੁੰਦਾ ਤਾਂ ਹੋ ਸਕਦਾ ਅੱਗ ਅੱਗੇ ਹੋਰ ਜਾਂਦੀ।
ਹਾਂਜੀ ਹਾਂਜੀ, ਇਹ ਅੱਗ ਲਗਾਤਾਰ ਆਪਣਾ ਰੁੱਖ ਫੜਦੀ ਜਾ ਰਹੀ ਸੀ ਗਾਂਹ ਦੀ ਗਾਂਹ। ਇਹ ਇੰਨੀ ਤੇਜ਼ ਹਵਾ ਹੋਣ ਦੇ ਕਾਰਨ ਹਜੇ ਵੀ ਹਵਾ ਇੰਨੀ ਤੇਜ਼ ਚੱਲ ਰਹੀ ਕਿ ਹਜੇ ਵੀ ਕੋਈ ਇਹ ਨਹੀਂ ਪਤਾ ਕਿ ਅੱਗ ਗਾਂਹ ਤੱਕ ਹੋਰ ਵੀ ਮਾੜੀ ਮਾੜੀ ਅਤੇ ਕਿਸੇ ਵੀ ਤਰੀਕੇ ਨਾਲ ਵੱਧ ਸਕਦੀ ਹੈ।
ਤੁਸੀਂ ਅਜੇ ਕੋਸ਼ਿਸ਼ ਕਰੋਗੇ ਇੱਥੇ ਕੰਟਰੋਲ ਕਰਨ ਦੀ ਜੇ ਕਿਤੇ ਹੈਗੀ ਆ ਤਾਂ?
ਅਸੀਂ ਹਜੇ ਤੱਕ ਸਾਡੀ ਗੱਡੀ ਜਿਹੜੀ ਹੈ ਕੰਟਰੋਲ ਕਰਕੇ ਅੱਗ ਪਾਣੀ ਖਾਲੀ ਹੋ ਚੁੱਕਿਆ, ਇਹ 'ਚ ਪਾਣੀ ਹੈ ਨੀਗਾ। ਅਸੀਂ ਅੱਗ ਦੁਬਾਰੇ ਫੇਰ ਪਾਣੀ ਭਰ ਭਰਾਂਗੇ ਇਹਨੂੰ, ਅੱਗ ਨੂੰ ਲਵਾ ਕੇ ਫੇਰ ਇੱਥੇ ਨੇ ਤਸੱਲੀ ਕਰਾ ਕੇ ਕਿਸਾਨਾਂ ਦੀ ਫੇਰ ਇੱਥੋਂ ਜਾਵਾਂਗੇ ਜੀ।